ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ ਤੇ ਮੈਂ ਜੁੜਿਆ ਜੀ ਗੁਰਿੰਦਰ ਇੱਕ ਹੋਰ ਕ੍ਰਾਈਮ ਸਟੋਰੀ ਤੁਹਾਡੇ ਲਈ ਲੈ ਕੇ। ਅੱਜ ਦੀ ਇਹ ਸਟੋਰੀ ਆ ਜਿਹੜੀ, ਇਹ ਸੰਬੰਧ ਰੱਖਦੀ ਆ ਜੀ ਉੱਤਰ ਪ੍ਰਦੇਸ਼ ਦੇ ਨਾਲ ਤੇ ਉੱਥੇ ਦਾ ਇੱਕ ਜ਼ਿਲ੍ਹਾ ਉਨਾਓ ਤੇ ਉੱਥੇ ਦਾ ਇੱਕ ਇਲਾਕਾ ਵਾ ਜੀ ਹੁਸੈਨਪੁਰਾ। ਉੱਥੇ ਇਹ ਘਟਨਾ ਵਾਪਰੀ ਜੀ ਦਸ ਨਵੰਬਰ ਦੋ ਹਜ਼ਾਰ ਬਾਈ ਦੀ ਗੱਲ ਆ। ਦੁਪਹਿਰ ਦੇ ਦੋ ਕੁ ਵਜੇ ਨੇ ਇੱਕ ਲੜਕੀ ਸਕੂਲ ਤੋਂ ਪੜ੍ਹ ਕੇ ਆਪਣੇ ਘਰ ਆਉਂਦੀ ਆ। ਜਦੋਂ ਘਰੇ ਆ ਕੇ ਦਰਵਾਜ਼ਾ ਖੜਕਾਉਂਦੀ ਆ ਮੇਨ, ਤਾਂ ਕੋਈ ਵੀ ਦਰਵਾਜ਼ਾ ਨਹੀਂ ਖੋਲ੍ਹ ਰਿਹਾ ਅੰਦਰੋਂ। ਤਾਂ ਉਹ ਘਰ ਦੇ ਜਿਹੜੇ ਦੋ ਦਰਵਾਜ਼ੇ ਸੀ, ਉਹ ਪਿਛਲੇ ਦਰਵਾਜ਼ੇ ਤੇ ਜਾਂਦੀ ਆ, ਦੇਖਦੀ ਆ ਪਿਛਲਾ ਦਰਵਾਜ਼ਾ ਖੁੱਲ੍ਹਾ ਹੋਇਆ ਸੀਗਾ, ਉਹ ਅੰਦਰੋਂ ਬੰਦ ਨਹੀਂ ਸੀ। ਉਹਨੂੰ ਕੁਝ ਗੜਬੜ ਲੱਗਦੀ ਆ ਕਿ ਘਰ ਦੇ ਵਿੱਚ ਕੋਈ ਗੜਬੜ ਹੋਈ ਆ। ਜਦੋਂ ਉਹ ਪਿਛਲੇ ਦਰਵਾਜ਼ੇ ਤੋਂ ਅੰਦਰ ਵੜਦੀ ਆ, ਉਹਦੀ ਰੂਹ ਕੰਬ ਜਾਂਦੀ ਆ ਉਹ ਲੜਕੀ ਦੀ, ਕਿਉਂਕਿ ਵਿਹੜੇ ਦੇ ਵਿੱਚ ਇੱਕ ਹੋਰ ਲੜਕੀ ਦੀ ਲਾਸ਼ ਪਈ ਸੀ, ਜੋ ਆਲੇ ਦੁਆਲੇ ਖੂਨ ਸੀਗਾ। ਉਹ ਉਹ ਦੇਖਦੀ ਆ ਲੜਕੀ ਤੇ ਉਹਦੀ ਜਿਹੜੀ ਬਾਡੀ ਸੀ ਉਹ ਬਿਨਾਂ ਕੱਪੜਿਆਂ ਤੋਂ ਵਿਹੜੇ ਦੇ ਵਿੱਚ ਪਈ ਸੀ ਤੇ ਉਹ ਜਿਹੜਾ ਆਲੇ ਦੁਆਲੇ ਖੂਨ ਤਾਂ ਸੀਗਾ ਹੀ, ਉਹਦੀ ਬਾਡੀ ਤੇ ਵੀ ਕਾਫੀ ਖੂਨ ਲੱਗਿਆ ਹੋਇਆ ਸੀਗਾ। ਤੇ ਜਿਹੜੀ ਉਹ ਕੁੜੀ ਮਰੀ ਹੋਈ ਵਿਹੜੇ ਦੇ ਵਿੱਚ ਪਈ ਸੀ, ਉਹ ਦੋਨੋਂ ਆਪਸ ਦੇ ਵਿੱਚ ਭੈਣਾਂ ਸੀ। ਮਤਲਬ ਜਿਹੜੀ ਲੜਕੀ ਆਈ ਸੀ ਹੁਣੇ ਸਕੂਲੋਂ, ਉਹ ਆਪਣੀ ਭੈਣ ਦੀ ਲਾਸ਼ ਦੇਖ ਰਹੀ ਸੀ। ਬਹੁਤ ਚੀਕਾਂ ਮਾਰਦੀ ਆ, ਰੌਲਾ ਪਾਉਂਦੀ ਆ। ਉਹਦੀਆਂ ਚੀਕਾਂ ਸੁਣ ਕੇ ਆਂਢ ਗੁਆਂਢ ਇਕੱਠਾ ਹੁੰਦਾ, ਆਸ-ਪਾਸ ਦੇ ਲੋਕ ਆ ਜਾਂਦੇ ਆ। ਉਹਦੇ ਉੱਤੇ ਪਹਿਲਾਂ ਤਾਂ ਕੋਈ ਕੱਪੜਾ ਪਾਇਆ ਜਾਂਦਾ ਉਹਦੇ ਤਨ ਦੇ ਉੱਤੇ ਤੇ ਜਿਹੜੀ ਉਹ ਲੜਕੀ ਸਕੂਲੋਂ ਆਈ ਸੀ, ਉਹ ਆਪਣੇ ਮਾਂ-ਬਾਪ ਨੂੰ ਫੋਨ ਕਰਦੀ ਆ ਦੋਨਾਂ ਨੂੰ। ਉਹਦੀ ਮਾਂ ਵੀ ਨੌਕਰੀ ਕਰਦੀ ਸੀ ਤੇ ਬਾਪ ਵੀ ਨੌਕਰੀ ਕਰਦਾ ਸੀ। ਉਹ ਦੋਨੋਂ ਫੋਨ ਕੱਟਦੇ ਹੀ ਫਟਾਫਟ ਘਰ ਵੱਲ ਨੂੰ ਭੱਜਦੇ ਨੇ ਤੇ ਨਾਲ ਹੀ ਪੁਲਿਸ ਨੂੰ ਫੋਨ ਵੀ ਕਰ ਦਿੰਦੇ ਨੇ। ਪੁਲਿਸ ਘਰੇ ਪਹੁੰਚਦੀ ਆ, ਉੱਧਰੋਂ ਮਾਂ-ਬਾਪ ਪਹੁੰਚ ਜਾਂਦੇ ਆ। ਇੱਕ ਬੱਚੇ ਦੀ ਲਾਸ਼ ਦੇਖਣ ਤੋਂ ਬਾਅਦ ਮਾਂ-ਬਾਪ ਦੇ ਦਿਲ ਦੇ ਉੱਤੇ ਕੀ ਗੁਜ਼ਰੀ ਹੋਊਗੀ, ਇਹ ਸ਼ਾਇਦ ਮੈਨੂੰ ਦੱਸਣ ਦੀ ਲੋੜ ਨਹੀਂ। ਇਸ ਤੋਂ ਵੱਡਾ ਸਦਮਾ ਕੋਈ ਨਹੀਂ ਹੁੰਦਾ ਪੇਰੈਂਟਸ ਦੇ ਲਈ। ਆਪਣੀ ਕੁੜੀ ਦੀ ਲਾਸ਼ ਉਹ ਵਿਹੜੇ ਦੇ ਵਿੱਚ ਪਈ ਦੇਖ ਰਹੇ ਸੀ। ਉੱਧਰੋਂ ਜਦੋਂ ਪੁਲਿਸ ਆਉਂਦੀ ਆ, ਉਹ ਵੀ ਇਹ ਸਾਰੀ ਛਾਣਬੀਣ ਕਰਦੀ ਆ। ਉਹ ਦੇਖਦੀ ਹੈ ਕਿ ਕੋਈ ਇੱਦਾਂ ਸੱਟਾਂ ਦੇ ਨਿਸ਼ਾਨ ਨਹੀਂ ਦੇਖੇ ਜਾਂਦੇ, ਕੋਈ ਜ਼ੋਰ ਜ਼ਬਰਦਸਤੀ ਦੇ ਉਹਨਾਂ ਨੂੰ ਬਾਡੀ 'ਤੇ ਨਿਸ਼ਾਨ ਨਹੀਂ ਮਿਲਦੇ। ਪੌੜੀ ਆ ਜਿਹੜੀ ਉੱਪਰ ਜਾਂਦੀ ਆ ਉੱਪਰ ਵਾਲੇ ਕਮਰਿਆਂ ਦੇ ਵਿੱਚ, ਉੱਥੇ ਵੀ ਖੂਨ ਡੁੱਲਿਆ ਹੋਇਆ ਸੀ। ਉੱਪਰ ਕਮਰੇ ਜਾ ਕੇ ਚੈੱਕ ਕੀਤੇ ਜਾਂਦੇ ਆ ਤੇ ਇੱਕ ਬੈੱਡਰੂਮ ਆ ਜਿਹੜਾ, ਉਹ ਬੈੱਡ ਦੇ ਉੱਤੇ ਵੀ ਖੂਨ ਹੀ ਖੂਨ ਉਹਨਾਂ ਨੂੰ ਦਿਖਦਾ। ਸਾਰੀ ਗੱਲ ਸਮਝ ਤੋਂ ਬਾਹਰ ਸੀ, ਪਰ ਜਦੋਂ ਉਹ ਜਿਹੜੀ ਲੇਡੀ ਪੁਲਿਸ ਨਾਲ ਆਈ ਸੀ, ਉਹ ਸਾਰਾ ਜਦੋਂ ਬਾਡੀ ਨੂੰ ਆਪਣੇ ਵੱਲੋਂ ਦੇਖਦੀ ਆ ਪੋਸਟਮਾਰਟਮ ਤੱਕ ਲੈ ਕੇ ਜਾਣ ਤੋਂ ਪਹਿਲਾਂ, ਤਾਂ ਉਹਨਾਂ ਨੂੰ ਇਹ ਸ਼ੱਕ ਹੁੰਦਾ ਵੀ ਇਹ ਕੋਈ ਗੈਂਗ ਰੇਪ ਹੋਇਆ ਵਾ ਇਸ ਲੜਕੀ ਦੇ ਨਾਲ, ਇਸ ਲੜਕੀ ਦੇ ਨਾਲ ਜ਼ੋਰ ਜ਼ਬਰਦਸਤੀ ਕੀਤੀ ਗਈ ਆ।
ਪਰ ਫਿਰ ਵੀ ਉਹਨਾਂ ਨੂੰ ਜਿੱਦਾਂ ਕੋਈ ਕਲੀਅਰ ਨਹੀਂ ਹੋ ਰਿਹਾ ਸੀ ਤਾਂ ਪੋਸਟਮਾਰਟਮ ਲਈ ਉਹਨਾਂ ਨੇ ਬਾਡੀ ਭੇਜਣੀ ਸੀ, ਉਹ ਭੇਜ ਦਿੱਤੀ ਜਾਂਦੀ ਆ। ਉਧਰੋਂ ਜੀ ਪੁਲਿਸ ਮਾਂ-ਬਾਪ ਤੋਂ ਸਵਾਲ ਜਵਾਬ ਕਰਦੀ ਆ, ਪੁੱਛਦੀ ਆ ਕਿ ਕਿਸੇ ਦੇ ਨਾਲ ਤੁਹਾਡੀ ਜੇ ਲਾਗ ਡਾਟ ਸੀ ਤਾਂ ਦੱਸੋ। ਮਾਂ-ਬਾਪ ਦੋ ਬੰਦਿਆਂ ਦੇ ਨਾਮ ਲੈ ਲੈਂਦੇ ਆ ਯਾਦ ਕਰਕੇ ਕਿ ਕਦੇ ਉਹਨਾਂ ਨੇ ਕੋਈ ਉਹਨਾਂ ਨੂੰ ਧਮਕਾਇਆ ਹੋਣਾ ਜਾਂ ਕੁਝ ਇਸ ਤਰ੍ਹਾਂ ਦਾ ਉਹਨਾਂ ਦਾ ਉਹਨਾਂ ਦੀ ਹਿਸਟਰੀ ਹੋਊਗੀ ਉਹਦੇ ਨਾਲ, ਤੇ ਉਹ ਨਾਮ ਜਿਹੜੇ ਦੋ ਲੈਂਦੇ ਨੇ ਬੰਦਿਆਂ ਦੇ, ਉਹਨਾਂ ਨੂੰ ਪੁਲਿਸ ਹਿਰਾਸਤ ਦੇ ਵਿੱਚ ਲੈ ਲੈਂਦੀ ਆ। ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਬਹੁਤ ਕੁੱਟਿਆ ਮਾਰਿਆ ਜਾਂਦਾ, ਸਖਤੀ ਦੇ ਨਾਲ ਪੁੱਛਤਾਛ ਕੀਤੀ ਜਾਂਦੀ ਆ, ਪਰ ਉੱਥੋਂ ਕੁਝ ਵੀ ਨਹੀਂ ਨਿਕਲਦਾ। ਉਹ ਬਿਲਕੁਲ ਵੀ ਡੋਲ ਨਹੀਂ ਸੀ ਰਹੇ ਬੰਦੇ, ਉਹ ਕਹਿੰਦੇ ਜੀ ਸਾਨੂੰ ਇਸ ਘਟਨਾ ਬਾਰੇ ਬਿਲਕੁਲ ਨਹੀਂ ਪਤਾ। ਤੇ ਜਦੋਂ ਪੁਲਿਸ ਇਹ ਪੂਰਾ ਖੰਗਾਲਦੀ ਆ ਕਿ ਉਹ ਜਦੋਂ ਘਟਨਾ ਹੋਈ ਆ ਉਦੋਂ ਬੰਦੇ ਉੱਥੇ ਸੀ ਜਾਂ ਨਹੀਂ, ਤਾਂ ਉਹ ਪਤਾ ਲੱਗਦਾ ਉਹ ਬੰਦੇ ਉਸ ਲੋਕੇਸ਼ਨ ਦੇ ਉੱਤੇ ਨਹੀਂ ਸੀਗੇ। ਇਹ ਉਹਨਾਂ ਨੂੰ ਕੋਈ ਵੀ ਸਬੂਤ ਨਹੀਂ ਮਿਲਦਾ, ਇਸ ਕਰਕੇ ਉਹ ਬੰਦਿਆਂ ਨੂੰ ਉਹ ਛੱਡ ਦਿੰਦੇ ਨੇ। ਹੁਣ ਪੁਲਿਸ ਲਈ ਸਵਾਲ ਸੀ, ਮਾਂ-ਬਾਪ ਦੇ ਲਈ ਇਹ ਸਵਾਲ ਸੀ ਕਿ ਆਖਰ ਇਹ ਸਾਰਾ ਕੁਝ ਕਿਹਨੇ ਕੀਤਾ, ਕਿਉਂ ਕੀਤਾ ਤੇ ਕਿਵੇਂ ਹੋਇਆ ਸਾਰਾ ਕੁਝ। ਮਾਂ-ਬਾਪ ਆਪਣੀ ਬੱਚੀ ਦੇ ਲਈ ਇਨਸਾਫ ਚਾਹੁੰਦੇ ਸੀ, ਬੱਚੀ ਤਾਂ ਉਹ ਗਵਾ ਚੁੱਕੇ ਸੀ, ਪਰ ਉਹਨਾਂ ਨੂੰ ਇਹ ਜਾਣਨਾ ਸੀ, ਉਹਨਾਂ ਨੇ ਇਹ ਜਾਣਨਾ ਸੀ ਕਿ ਇਹ ਸਾਰਾ ਕੁਝ ਕਰਨ ਪਿੱਛੇ ਹੈ ਕੌਣ ਆ, ਉਹ ਹੈਵਾਨ ਹੈ ਕੌਣ ਆ। ਪੁਲਿਸ ਫੋਨ ਬਰਾਮਦ ਕਰਦੀ ਆ ਜਦੋਂ ਉਸ ਲੜਕੀ ਦਾ, ਤਾਂ ਉਹ 'ਤੇ ਪੈਟਰਨ ਲੋਕ ਲੱਗਿਆ ਹੋਇਆ ਸੀ, ਉਹਨੂੰ ਤੋੜਨ ਨੂੰ ਥੋੜ੍ਹਾ ਜਿਹਾ ਸਮਾਂ ਲੱਗਣਾ ਸੀ। ਤੇ ਉਹ ਜਿਹੜੇ ਪੁਲਿਸ ਦੀ ਟੀਮ ਦੇ ਵਿੱਚ ਜਿਹੜੇ ਇੰਜੀਨੀਅਰ ਹੁੰਦੇ ਨੇ, ਉਹਨਾਂ ਨੇ ਇੱਕ ਤੋਂ ਦੋ ਦਿਨ ਦਾ ਸਮਾਂ ਲਿਆ ਜੀ ਉਹ ਫੋਨ ਜਿਹੜਾ ਅਨਲੌਕ ਕਰਨ ਦੇ ਲਈ। ਤੇ ਜਦੋਂ ਫੋਨ ਅਨਲੌਕ ਹੁੰਦਾ ਵਾ, ਉਹਦਾ ਫੋਨ ਚੈੱਕ ਕੀਤਾ ਜਾਂਦਾ ਵਾ, ਤਾਂ ਇੱਕ ਹੈਰਾਨ ਕਰ ਦੇਣ ਵਾਲੀ ਗੱਲ ਸਾਹਮਣੇ ਆਉਂਦੀ ਆ ਕਿ ਇੱਕ ਲੜਕਾ ਜਿਹਦਾ ਨਾਮ ਰਾਜਾ, ਉਹਦੇ ਨਾਲ ਇਹ ਬਹੁਤ ਜ਼ਿਆਦਾ ਚੈਟ ਕਰਦੀ ਸੀ ਤੇ ਚੈਰ ਚੈਟ ਆ ਜਿਹੜੀ ਉਹ ਸ਼ੇਅਰ ਚੈਟ ਦੇ ਉੱਤੇ ਜ਼ਿਆਦਾ ਹੋਈ ਸੀਗੀ, ਮਤਲਬ ਉਹਦੇ ਤੇ ਉਹ ਜ਼ਿਆਦਾ ਗੱਲ ਕਰਦੇ ਸੀ ਤੇ ਇਹਨਾਂ ਕੋਲ ਆਪਣੇ ਜਿਹੜੇ ਨੰਬਰ ਵੀ ਇੱਕ ਇੱਕ ਦੂਜੇ ਦੇ ਐਕਸਚੇਂਜ ਕੀਤੇ ਹੋਏ ਸੀ, ਫੋਨ ਤੇ ਵੀ ਗੱਲ ਹੁੰਦੀ ਸੀ ਇਹਨਾਂ ਦੀ। ਪਰ ਸ਼ੇਅਰ ਚੈਟ ਦੀ ਜਿਹੜੀ ਚੈਟ ਪੜ੍ਹ ਕੇ ਪੁਲਿਸ ਨੂੰ ਇਹ ਪਤਾ ਲੱਗ ਜਾਂਦਾ ਕਿ ਇਹ ਦੋਨੋਂ ਆਪਸ ਦੇ ਵਿੱਚ ਦੋਸਤ ਸੀ ਜਾਂ ਕਹਿ ਲਓ ਇੱਕ ਦੂਜੇ ਨੂੰ ਪਿਆਰ ਕਰਦੇ ਸੀ। ਉਹ ਜਿਹੜਾ ਲੜਕਾ ਸੀਗਾ ਉਹ ਯੂ ਪੀ ਐਸ ਸੀ ਦੀ ਤਿਆਰੀ ਕਰ ਰਿਹਾ ਸੀਗਾ ਤੇ ਜਦੋਂ ਪੁਲਿਸ ਨੇ ਉਹਦੇ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਤੇ ਹੋਰ ਵੀ ਕਾਫੀ ਡਿਗਰੀਆਂ ਉਹਨੇ ਹਾਸਲ ਕੀਤੀਆਂ ਹੋਈਆਂ ਸੀ, ਪਰ ਫਿਲਹਾਲ ਹੁਣ ਜੋ ਉਹ ਕਰ ਰਿਹਾ ਸੀ ਯੂ ਪੀ ਐਸ ਸੀ ਦੀ ਤਿਆਰੀ ਕਰ ਰਿਹਾ ਸੀ। ਤੇ ਇੱਧਰੋਂ ਇਹਦੇ ਮਾਂ-ਬਾਪ ਨੇ ਦੱਸਿਆ ਜਿਹੜੀ ਲੜਕੀ ਦੀ ਮੌਤ ਹੋਈ ਕਿ ਉਹ ਲੜਕੀ ਵੀ ਯੂ ਪੀ ਐਸ ਸੀ ਦੀ ਤਿਆਰੀ ਕਰ ਰਹੀ ਸੀ। ਤਾਂ ਦੋਨਾਂ ਦੇ ਤਾਰ ਪੁਲਿਸ ਨੂੰ ਜੁੜਦੇ ਦਿਖੇ। ਉਹਨੂੰ ਲੱਭਣ ਦੀ ਹੁਣ ਭਾਲ ਜਿਹੜੀ ਕੋਸ਼ਿਸ਼ ਆ ਉਹ ਜਾਰੀ ਕੀਤੀ ਜਾਂਦੀ ਆ। ਪੁਲਿਸ ਦੇ ਵੱਲੋਂ ਰਾਜੇ ਨੂੰ ਫੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਤਾਂ ਉਹ ਉਸ ਦੇ ਐਡਰੈਸ ਤੱਕ ਪਹੁੰਚ ਜਾਂਦੀ ਆ ਤੇ ਉਹਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲੈਂਦੀ ਆ।
ਜਦੋਂ ਰਾਜੇ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਵਾ ਤਾਂ ਪਹਿਲਾਂ ਉਹ ਬਿਲਕੁਲ ਇਨਕਾਰ ਕਰ ਦਿੰਦਾ ਕਿ ਉਹਦਾ ਇਸ ਮਾਮਲੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਭਾਵੇਂ ਕਿ ਉਹ ਇੱਕ ਦੂਜੇ ਦੇ ਨਾਲ ਫੋਨ ਦੇ ਉੱਤੇ ਗੱਲਾਂ ਕਰਦੇ ਸੀ, ਤਾਂ ਉਹ ਕਹਿੰਦਾ ਮੇਰੀ ਫਰੈਂਡ ਸੀ, ਮੈਨੂੰ ਨਹੀਂ ਪਤਾ ਕਿ ਇਹ ਸਾਰਾ ਕੁਝ ਜਿਹੜਾ ਇਹ ਕਿਵੇਂ ਹੋਇਆ, ਕਿਹਨੇ ਕੀਤਾ। ਪਰ ਪੂਰੀ ਤਰ੍ਹਾਂ ਦੇ ਨਾਲ ਇਹ ਮਾਂ-ਬਾਪ ਨੂੰ ਵੀ ਕਨਫਰਮ ਸੀ ਤੇ ਪੁਲਿਸ ਨੂੰ ਵੀ ਕਨਫਰਮ ਸੀ ਵੀ ਜੋ ਕੁਝ ਵੀ ਕੀਤਾ ਤਾਂ ਇਹਨੇ ਕੀਤਾ ਲੱਗਦਾ ਵਾ। ਤਾਂ ਆਪਣੇ ਤਰੀਕੇ ਦੇ ਨਾਲ ਫਿਰ ਪੁਲਿਸ ਪੇਸ਼ ਆਉਂਦੀ ਆ ਰਾਜੇ ਦੇ ਨਾਲ, ਤਾਂ ਉਹ ਸਾਰੀ ਕਹਾਣੀ ਜਿਹੜੀ ਬਿਆਨ ਕਰਦਾ। ਉਹ ਦੱਸਦਾ ਕਿ ਜਿਹੜਾ ਦਿਨ ਮੈਂ ਦੱਸਿਆ ਵਾ ਜੀ ਦਸ ਨਵੰਬਰ ਦੋ ਹਜ਼ਾਰ ਬਾਈ ਦਾ, ਉਸ ਦਿਨ ਉਹ ਉਹਦੇ ਘਰੇ ਗਿਆ ਸੀ। ਕਿਵੇਂ ਗਿਆ ਸੀ, ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਮਿਲੇ ਕਿਵੇਂ ਸੀ। ਸ਼ੇਅਰ ਚੈਟ ਦੇ ਉੱਤੇ ਮਿਲੇ ਸੀ ਦੋ ਹਜ਼ਾਰ ਵੀਹ ਦੇ ਵਿੱਚ। ਜਿਹੜੀ ਉਹ ਲੜਕੀ ਮਰੀ ਹੋਈ ਆ, B S C first year ਦੇ ਵਿੱਚ ਸੀ, ਫਸਟ ਈਅਰ ਕਰ ਰਹੀ ਸੀ ਉਹ। ਤਾਂ ਉਦੋਂ ਕੋਵਿਡ ਦਾ ਟਾਈਮ ਸੀ, ਤੁਹਾਨੂੰ ਯਾਦ ਹੋਣਾ, ਤੇ ਕਾਫੀ ਜਿਹੜੀਆਂ ਪੜ੍ਹਾਈਆਂ ਨੇ ਆਨਲਾਈਨ ਹੋਣ ਲੱਗ ਗਈਆਂ ਸੀ। ਉਹਦੀ ਵੀ ਪੜ੍ਹਾਈ ਲੜਕੀ ਦੀ ਆਨਲਾਈਨ ਹੋਣ ਲੱਗ ਗਈ ਸੀ। ਇਹਦੇ ਫਾਦਰ ਨੇ ਉਹਨੂੰ ਫੋਨ ਲੈ ਕੇ ਦਿੱਤਾ ਕਿ ਲੜਕੀ ਦੀ ਪੜ੍ਹਾਈ ਖਰਾਬ ਨਾ ਹੋਵੇ। ਫੋਨ ਦੇ ਉੱਤੇ ਪੜ੍ਹਾਈ ਦੇ ਨਾਲ ਨਾਲ ਉਹਨੇ ਇਹ ਸ਼ੇਅਰ ਚੈਟ ਇੰਸਟਾਲ ਕੀਤੀ, ਉਹਦੇ ਤੇ ਅਲੱਗ-ਅਲੱਗ ਦੋਸਤ ਜਿਹੜੇ ਉਹਨੇ ਉਹ ਬਣਾਏ ਤੇ ਉਹਦੇ ਵਿੱਚ ਹੀ ਇਹਨੂੰ ਮਿਲਿਆ ਰਾਜਾ। ਤਾਂ ਇਹਨਾਂ ਨੇ ਜਦੋਂ ਇੱਕ ਦੂਜੇ ਦੇ ਨਾਲ ਇਹ ਪੜ੍ਹਾਈ ਬਾਰੇ ਗੱਲਬਾਤ ਕੀਤੀ ਤਾਂ ਉਹ ਵੀ ਯੂ ਪੀ ਐਸ ਸੀ ਦੀ ਤਿਆਰੀ ਕਰ ਰਿਹਾ ਸੀ ਤੇ ਜਿਹੜੀ ਇਹ ਲੜਕੀ ਜਿਹਦੀ ਮੌਤ ਹੋਈ ਉਹ ਵੀ ਯੂ ਪੀ ਐਸ ਸੀ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਰੱਖਦੀ ਸੀ। ਉਹਦਾ ਸੁਪਨਾ ਸੀ ਕਿ ਉਹ ਇੱਕ ਆਈ ਏ ਐਸ ਆਫੀਸਰ ਬਣੇ, ਇੱਕ ਬਹੁਤ ਵੱਡੀ ਅਫਸਰ ਬਣੇ। ਤੇ ਦੋਨਾਂ ਦੀ ਇਸ ਕਰਕੇ ਆਪਸ ਦੇ ਵਿੱਚ ਵਧੀਆ ਟਿਊਨਿੰਗ ਹੋ ਜਾਂਦੀ ਆ। ਪੜ੍ਹਾਈ ਦੇ ਰਿਲੇਟਡ ਗੱਲ ਕਰਦੇ ਕਰਦੇ ਇਹ ਦੋਸਤ ਬਣ ਜਾਂਦੇ ਆ। ਆਨਲਾਈਨ ਜਿਹੜੀ ਉਹ ਸਾਰੀ ਸਟੱਡੀ ਕਰ ਰਹੀ ਸੀ ਯੂ ਪੀ ਐਸ ਸੀ ਦੀ ਜਿਹੜੀ ਲੜਕੀ ਮਰੀ, ਤੇ ਉੱਧਰੋਂ ਉਹ ਵੀ ਪੂਰੀ ਕੋਚਿੰਗ ਯੂ ਪੀ ਐਸ ਸੀ ਦੀ ਲੈ ਰਿਹਾ ਸੀ ਰਾਜਾ। ਦੋਨੋਂ ਪੜ੍ਹਾਈ ਰਿਲੇਟਡ ਕਹਿੰਦੇ ਜੀ ਗੱਲ ਕਰਦੇ ਰਹਿੰਦੇ ਸੀ। ਤੇ ਜਿਹੜੀ ਮੈਂ ਗੱਲ ਹੁਣ ਦਸ ਨਵੰਬਰ ਦੀ ਕਰਨੀ ਆ, ਤਾਂ ਦਸ ਨਵੰਬਰ ਨੂੰ ਉਹ ਫੋਨ ਪਹਿਲਾਂ ਸਵੇਰੇ ਮੈਸੇਜ ਕਰਦਾ ਉਹਨੂੰ ਲੜਕੀ ਨੂੰ ਕਿ ਅੱਜ ਕੀ ਕਰ ਰਹੀ ਆ ਤੂੰ? ਉਹ ਲੜਕੀ ਕਹਿੰਦੀ ਆ ਵੀ ਅੱਜ ਮੇਰੀ ਤਬੀਅਤ ਠੀਕ ਨਹੀਂ ਹੈ, ਇਸ ਕਰਕੇ ਮੈਂ ਘਰੇ ਹੀ ਆ, ਮੈਂ ਅੱਜ ਨਹੀਂ ਗਈ ਕਾਲਜ। ਤੇ ਮੰਮੀ ਪਾਪਾ ਉਹ ਵੀ ਨੌਕਰੀ ਤੇ ਗਏ ਨੇ, ਇੱਕ ਭਰਾ ਸੀਗਾ ਛੋਟਾ ਉਹ ਸਕੂਲ ਗਿਆ ਸੀ, ਇੱਕ ਭੈਣ ਆ ਜਿਹੜੀ ਉਹ ਵੀ ਸਕੂਲ ਗਈ ਹੋਈ ਆ। ਤਾਂ ਉਹਦਾ ਮਨ ਡੋਲਦਾ ਅੱਗਿਓਂ ਰਾਜੇ ਦਾ, ਉਹ ਕਹਿੰਦਾ ਵੀ ਮੈਂ ਅੱਜ ਤੇਰੇ ਘਰੇ ਆ ਜਾ। ਭਾਵੇਂ ਉਹ ਬੇਸ਼ੱਕ ਪਹਿਲਾਂ ਵੀ ਮਿਲ ਚੁੱਕੇ ਸੀ ਕਈ ਵਾਰੀ, ਇਹ ਪਹਿਲੀ ਵਾਰ ਉਹਨਾਂ ਦੀ ਮੁਲਾਕਾਤ ਨਹੀਂ ਸੀ ਹੋ ਰਹੀ, ਉਹ ਇੱਕ ਦੂਜੇ ਨੂੰ ਪਹਿਲਾਂ ਵੀ ਮਿਲ ਚੁੱਕੇ ਸੀ ਫੇਸ ਟੂ ਫੇਸ। ਉਹ ਕਹਿੰਦੀ ਆ ਵੀ ਨਹੀਂ, ਇੱਦਾਂ ਠੀਕ ਨਹੀਂ, ਘਰੇ ਆਉਣਾ ਠੀਕ ਨਹੀਂ ਲੱਗਦਾ। ਪਰ ਉਹ ਜਿੱਦ ਕਰਦਾ ਕਿ ਅੱਜ ਮੌਕਾ ਵਾ, ਆਪਾਂ ਇਕੱਲੇ ਮਿਲਾਂਗੇ, ਵੀ ਮੈਂ ਤੇਰੇ ਘਰ ਆ ਰਿਹਾ। ਤੇ ਉਹ ਇੱਕ ਦੂਜੇ ਨੂੰ ਪਿਆਰ ਕਰਦੇ ਸੀ। ਉਹ ਵੀ ਅੱਗਿਓਂ ਕੁੜੀ ਆ ਜਿਹੜੀ ਹਾਮੀ ਭਰ ਦਿੰਦੀ ਆ ਕਿ ਤੂੰ ਆ ਜਾ।
ਲੜਕਾ ਬੜੀ ਤਿਆਰੀ ਦੇ ਨਾਲ ਜੀ ਕੁੜੀ ਦੇ ਘਰ ਜਾਣ ਨੂੰ ਤਿਆਰ ਹੁੰਦਾ ਵਾ ਤੇ ਜਦੋਂ ਉਹ ਘਰੋਂ ਨਿਕਲਦਾ ਵਾ, ਰਾਸਤੇ ਦੇ ਵਿੱਚ ਉਹਨੂੰ ਮੈਡੀਕਲ ਇੱਕ ਮੈਡੀਕਲ ਸ਼ਾਪ ਦਿਖਦੀ ਆ। ਮੈਡੀਕਲ ਸ਼ਾਪ ਤੋਂ ਉਹ ਇੱਕ ਜਿਹੜੀਆਂ ਟੈਬਲੇਟਸ ਹੁੰਦੀਆਂ ਨੇ ਜਿਹਦੇ ਨਾਲ ਤੁਹਾਡੀ ਉਤੇਜਨਾ ਵੱਧਦੀ ਆ, ਜੋ ਵੀ ਆਪਾਂ ਉਹ ਇੱਕ ਕਹਿ ਲਓ ਵੀ ਕੁੜੀ ਮੁੰਡਾ ਆਪਸ ਦੇ ਵਿੱਚ ਜਦੋਂ ਇੱਕ ਹੁੰਦੇ ਨੇ, ਉਹ ਉਤੇਜਨਾ ਵਧਾਉਣ ਵਾਲੀਆਂ ਜਿਹੜੀਆਂ ਗੋਲੀਆਂ ਉਹ ਮੈਡੀਕਲ ਸ਼ਾਪ ਤੋਂ ਲੈ ਲੈਂਦਾ ਤੇ ਮੈਡੀਕਲ ਸ਼ਾਪ ਤੋਂ ਗੋਲੀਆਂ ਲੈਣ ਤੋਂ ਬਾਅਦ ਉਹ ਉੱਥੇ ਘਰੇ ਪਹੁੰਚਦਾ। ਜਦੋਂ ਘਰੇ ਪਹੁੰਚਦਾ, ਲੜਕੀ ਉਹਨੂੰ ਬਿਠਾਉਂਦੀ ਆ, ਉਹਨੂੰ ਪਾਣੀ ਪੁੱਛਦੀ ਆ। ਜਦੋਂ ਪਾਣੀ ਲੈ ਕੇ ਆਉਂਦੀ ਆ, ਉਹ ਪਾਣੀ ਪੀਣ ਲੱਗਦਾ ਤੇ ਨਾਲ ਉਹ ਦੋ ਗੋਲੀਆਂ ਇਕੱਠੀਆਂ ਖਾ ਲੈਂਦਾ ਵਾ। ਉਹ ਲੜਕੀ ਪੁੱਛਦੀ ਆ ਵੀ ਗੋਲੀ ਇਹ ਦਵਾਈ ਕਾਹਦੀ ਲੈ ਰਿਹਾ? ਉਹ ਕਹਿੰਦਾ ਬਸ ਵੈਸੇ ਹੀ ਮੇਰਾ ਸਿਰ ਦੁਖਦਾ, ਇਸ ਕਰਕੇ ਲੈ ਰਿਹਾ। ਪਰ ਉਹ ਜਿਹੜਾ ਰੈਪਰ ਹੁੰਦਾ, ਉਹ ਕੁੜੀ ਉਹ ਦੇਖਦੀ ਆ ਤਾਂ ਉਹ ਸਮਝ ਜਾਂਦੀ ਆ ਵੀ ਇਹ ਕਿਹੜੀ ਚੀਜ਼ ਦੀਆਂ ਗੋਲੀਆਂ ਖਾਣ ਲੱਗਿਆ। ਉਹਨੂੰ ਕਹਿੰਦੀ ਆ ਵੀ ਇਹ ਸਾਰਾ ਕੁਝ ਠੀਕ ਨਹੀਂ ਹੈਗਾ, ਵੀ ਜੋ ਵੀ ਤੂੰ ਕਰਨਾ ਚਾਹ ਰਿਹਾ ਵਾ, ਵੀ ਮੈਂ ਤੈਨੂੰ ਘਰੇ ਬੁਲਾਇਆ ਵਾ, ਆਪਾਂ ਬੈਠ ਕੇ ਗੱਲਬਾਤ ਕਰਾਂਗੇ, ਪਰ ਇਹ ਸਾਰਾ ਕੁਝ ਬਿਲਕੁਲ ਵੀ ਠੀਕ ਨਹੀਂ। ਪਰ ਉਹ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰਦਾ ਵਾ, ਉਹਦੇ ਨਾਲ ਜ਼ਬਰਦਸਤੀ ਵੀ ਉਹ ਕਰਦਾ ਵਾ ਵੀ ਇਹ ਸਾਰਾ ਕੁਝ ਆਪਾਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਬਿਲਕੁਲ ਜਾਇਜ਼ ਆ, ਤੇ ਕੁੜੀ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਾ ਲੈਂਦਾ ਵੀ ਜੋ ਉਹਨੂੰ ਵਿਰੋਧ ਕਰਨਾ ਚਾਹੀਦਾ ਸੀਗਾ ਲੜਕੀ ਨੂੰ, ਉਹ ਨਹੀਂ ਕਰ ਪਾ ਰਹੀ ਸੀ, ਕਿਉਂਕਿ ਉਹ ਵੀ ਉਹਨੂੰ ਪਿਆਰ ਕਰਦੀ ਸੀ। ਤੇ ਦੋਨੋਂ ਇਕੱਲੇ ਹੋਣ ਦਾ ਫਾਇਦਾ ਚੱਕਦੇ ਆ, ਜਿਹੜੇ ਜਿਸਮਾਨੀ ਸੰਬੰਧ ਇੱਕ ਦੂਜੇ ਦੇ ਨਾਲ ਉਹ ਬਣਾਉਣ ਲੱਗ ਜਾਂਦੇ ਆ। ਉਹ ਬਿਲਕੁਲ ਵਿਰੋਧ ਨਹੀਂ ਕਰ ਰਹੀ, ਉਸ ਮੂਮੈਂਟ ਦਾ ਉਹ ਆਨੰਦ ਲੈ ਰਹੇ ਸੀ ਦੋਨੋਂ। ਪਰ ਜਿੱਦਾਂ ਹੀ ਉਹ ਅੱਗੇ ਵੱਧ ਰਹੇ ਸੀ ਤਾਂ ਜਿਹੜਾ ਉਹ ਰਾਜਾ ਵਾ, ਉਹ ਬਹੁਤ ਜ਼ਿਆਦਾ ਇੱਕ ਅੰਨ੍ਹਾ ਹੋ ਚੁੱਕਿਆ ਸੀ ਵਾਸਨਾ ਦੇ ਵਿੱਚ, ਉਹਦੇ ਨਾਲ ਕੁਝ ਅਨਨੈਚੁਰਲ ਚੀਜ਼ਾਂ ਕਰਨ ਲੱਗ ਜਾਂਦਾ, ਬਹੁਤ ਜ਼ਿਆਦਾ ਉਹਦੇ ਨਾਲ ਉਹ ਜ਼ੋਰ ਜ਼ਬਰਦਸਤੀ ਕਰਨ ਲੱਗ ਜਾਂਦਾ। ਤੇ ਹੁਣ ਜਿਹੜੀ ਉਹ ਲੜਕੀ ਆ, ਉਸ ਮੂਮੈਂਟ ਨੂੰ ਇੰਜੋਏ ਨਹੀਂ ਸੀ ਕਰ ਰਹੀ, ਉਹ ਉਹਦਾ ਵਿਰੋਧ ਕਰਨ ਲੱਗ ਗਈ ਸੀ ਕਿ ਤੂੰ ਬਸ ਕਰ, ਮੈਂ ਜਿਹੜਾ ਮੈਨੂੰ ਕੁਝ ਚੰਗਾ ਫੀਲ ਨਹੀਂ ਹੋ ਰਿਹਾ, ਵੀ ਤੂੰ ਮੇਰੇ ਤੋਂ ਦੂਰ ਹੋ ਜਾ। ਪਰ ਉਹ ਹੁਣ ਧੱਕਾ ਕਰ ਰਿਹਾ ਸੀ ਇੱਕ ਤਰ੍ਹਾਂ ਦੇ ਨਾਲ, ਇੰਨਾ ਕੁ ਜ਼ਿਆਦਾ ਧੱਕਾ ਉਸ ਲੜਕੀ ਦੇ ਨਾਲ ਕੀਤਾ ਜਾਂਦਾ, ਉਹ ਪੂਰੀ ਉਹਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕਰਦੀ ਆ, ਉਹ ਬਿਲਕੁਲ ਨਹੀਂ ਮੰਨਦਾ। ਉਹ ਲੜਕੀ ਦੇ ਬਲੀਡਿੰਗ ਸ਼ੁਰੂ ਹੁੰਦੀ ਆ ਤਾਂ ਵੀ ਉਹ ਨਹੀਂ ਹਟਦਾ, ਉਹ ਆਪਣਾ ਜਿਹੜਾ ਕੰਮ ਆ ਉਹ ਕਰੀ ਜਾ ਰਿਹਾ। ਲੜਕੀ ਰੋਂਦੀ ਆ, ਕੁਰਲਾਉਂਦੀ ਆ, ਪਰ ਉਹ ਪਿੱਛੇ ਨਹੀਂ ਹਟਦਾ ਤੇ ਇੰਨੀ ਕੁ ਜ਼ਿਆਦਾ ਬਲੀਡਿੰਗ ਹੋ ਜਾਂਦੀ ਆ, ਜਦੋਂ ਉਹ ਰਾਜੇ ਨੂੰ ਪਤਾ ਲੱਗਦਾ ਕਿ ਬਲੀਡਿੰਗ ਬਹੁਤ ਜ਼ਿਆਦਾ ਹੋਣ ਲੱਗ ਗਈ, ਫਿਰ ਉਹ ਪਿੱਛੇ ਹਟਦਾ ਵਾ, ਉਹਨੂੰ ਪਾਣੀ ਵਗੈਰਾ ਪਿਲਾਉਂਦਾ। ਪਰ ਉਸ ਸਮੇਂ ਤੱਕ ਉਸ ਲੜਕੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ।
ਫਿਰ ਉਹ ਕਹਿੰਦੀ ਹੈ ਕਿ ਮੈਨੂੰ ਡਾਕਟਰ ਕੋਲ ਲੈ ਜਾ, ਵੀ ਮੈਨੂੰ ਕੁਝ ਵੀ ਠੀਕ ਨਹੀਂ ਲੱਗ ਰਿਹਾ, ਵੀ ਮੈਂ ਬਹੁਤ ਜ਼ਿਆਦਾ ਵੀਕ ਫੀਲ ਕਰ ਰਹੀ ਹਾਂ, ਮੇਰੇ ਬਹੁਤ ਜ਼ਿਆਦਾ ਦਰਦ ਹੋ ਰਿਹਾ। ਤਾਂ ਉਹ ਰਾਜਾ ਵਾ ਜਿਹੜਾ ਉਹ ਘਬਰਾ ਜਾਂਦਾ ਕਿ ਹੁਣ ਮੈਂ ਕੀ ਕਰਾਂ, ਤੇ ਉਹਨੂੰ ਕੁਝ ਵੀ ਸਮਝ ਨਹੀਂ ਆਉਂਦੀ ਜਦੋਂ, ਤਾਂ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ ਵਾ। ਉਹ ਜਦੋਂ ਕਮਰੇ ਤੋਂ ਬਾਹਰ ਆ ਕੇ ਪੌੜੀ ਉਤਰਦਾ ਤਾਂ ਉਹ ਜਿਹੜੀ ਲੜਕੀ ਸੀ ਉਹਦੇ ਪਿੱਛੇ ਪਿੱਛੇ ਜਾਂਦੀ ਆ, ਉਹਦੀਆਂ ਮਿੰਨਤਾਂ ਕਰਦੀ ਆ ਕਿ ਮੈਨੂੰ ਡਾਕਟਰ ਕੋਲ ਲੈ ਜਾ, ਮੈਨੂੰ ਹਸਪੀਟਲ ਲੈ ਜਾ, ਮੈਨੂੰ ਕੁਝ ਹੋ ਜਾਣਾ ਵਾ। ਉਹ ਫੇਰ ਵੀ ਉਹਦੀ ਗੱਲ ਦੀ ਪਰਵਾਹ ਨਹੀਂ ਕਰਦਾ ਤੇ ਉਹ ਜਿਹੜਾ ਪਿਛਲਾ ਦਰਵਾਜ਼ਾ ਸੀ ਉੱਥੋਂ ਬਾਹਰ ਨਿਕਲ ਜਾਂਦਾ। ਤੇ ਜਿਹੜੀ ਉਹ ਲੜਕੀ ਸੀ ਉਹ ਇੰਨੀ ਕੁ ਕਮਜ਼ੋਰੀ ਫੀਲ ਕਰ ਰਹੀ ਸੀ, ਦਰਦ ਨਾ ਸਹਾਰਦੀ ਹੋਈ ਉੱਥੇ ਵਿਹੜੇ ਦੇ ਵਿੱਚ ਹੀ ਡਿੱਗ ਜਾਂਦੀ ਆ, ਉਸੇ ਹਾਲਤ ਦੇ ਵਿੱਚ, ਇੱਕ ਨਗਨ ਅਵਸਥਾ ਦੇ ਵਿੱਚ, ਤੇ ਉਹ ਉੱਥੋਂ ਚਲਿਆ ਜਾਂਦਾ। ਉਸ ਲੜਕੀ ਦੀ ਉਸ ਜਗ੍ਹਾ ਦੇ ਉੱਤੇ ਤੜਪ ਤੜਪ ਕੇ ਮੌਤ ਹੋ ਜਾਂਦੀ ਆ ਜੀ। ਸੋ ਇਸ ਤਰੀਕੇ ਦੇ ਨਾਲ ਜਿਹੜਾ ਉਹ ਦਰਿੰਦਾ ਰਾਜਾ ਇੱਕ ਤਰ੍ਹਾਂ ਦੇ ਨਾਲ ਉਹਨੇ ਕੁੜੀ ਦੇ ਨਾਲ ਜ਼ਬਰਦਸਤੀ ਕਰਕੇ ਉਹ ਮਰਡਰ ਹੀ ਕੀਤਾ ਗਿਆ ਸੀ, ਉਹ ਮਰਡਰ ਤੋਂ ਘੱਟ ਨਹੀਂ ਸੀ, ਇੱਕ ਰੇਪ ਵੀ ਸੀ ਤੇ ਮਰਡਰ ਵੀ ਸੀ। ਜਦੋਂ ਉਹਨੇ ਇਹ ਸਾਰੀ ਕਹਾਣੀ ਦੱਸੀ ਤਾਂ ਪੋਸਟਮਾਰਟਮ ਦੀ ਰਿਪੋਰਟ ਦੇ ਆਧਾਰ ਦੇ ਉੱਤੇ ਵੀ ਪੁਲਿਸ ਨੂੰ ਇਹ ਲੱਗਿਆ ਵੀ ਇਹ ਪੋਸੀਬਲ ਨਹੀਂ ਆ ਸ਼ਾਇਦ, ਵੀ ਇਹ ਕਿਤੇ ਨਾ ਕਿਤੇ ਮਨ ਘੜਤ ਕਹਾਣੀ ਸੁਣਾ ਰਿਹਾ, ਵੀ ਇਹਦੇ ਨਾਲ ਕੁਝ ਹੋਰ ਲੋਕ ਵੀ ਸ਼ਾਮਲ ਹੋਣਗੇ, ਦੱਸ ਨਹੀਂ ਰਿਹਾ। ਉਹ ਬਿਲਕੁਲ ਵੀ ਇਸ ਚੀਜ਼ ਤੋਂ ਇਨਕਾਰ ਕਰਦਾ ਕਿ ਮੇਰੇ ਨਾਲ ਕੋਈ ਹੋਰ ਸੀਗਾ, ਮੈਂ ਇਕੱਲਾ ਹੀ ਉਹ ਕਹਿੰਦਾ ਵੀ ਉੱਥੇ ਗਿਆ ਸੀ ਤੇ ਮੇਰੀ ਗਲਤੀ ਦੇ ਨਾਲ ਹੀ ਇਹ ਸਾਰਾ ਕੁਝ ਹੋਇਆ ਵਾ। ਪਰ ਪੁਲਿਸ ਨੇ ਬਾਅਦ ਦੇ ਵਿੱਚ ਕਾਫੀ ਦੇਰ ਤੱਕ ਇਹ ਇਨਵੈਸਟੀਗੇਟ ਕੀਤਾ ਕਿ ਇਹਦੇ ਨਾਲ ਕੋਈ ਹੋਰ ਸੀ ਜਾਂ ਨਹੀਂ, ਕੋਈ ਪੁਖਤਾ ਸਬੂਤ ਉਹਨਾਂ ਨੂੰ ਨਹੀਂ ਮਿਲੇ ਕਿ ਉਹਦੇ ਨਾਲ ਕੋਈ ਹੋਰ ਵੀ ਸ਼ਾਮਲ ਸੀ, ਕਿ ਇਹ ਇੱਕ ਰੇਪ ਆ ਜਾਂ ਗੈਂਗ ਰੇਪ ਆ। ਤੇ ਇਹ ਛਾਣਬੀਣ ਹਾਲੇ ਵੀ ਚੱਲ ਰਹੀ ਆ, ਜੋ ਆਰਟੀਕਲ ਆ ਉਹਦੇ ਮੁਤਾਬਕ। ਪਰ ਉਹਨੇ ਆਪਣੀ ਜਾਨ ਤੋਂ ਹੱਥ ਗਵਾ ਲਏ। ਗਲਤੀ ਲੜਕੀ ਦੀ ਵੀ ਸੀ, ਪਰ ਬਹੁਤ ਵੱਡੀ ਜਿਹੜੀ ਜ਼ਿਆਦਾ ਗਲਤੀ ਆ ਉਹ ਰਾਜੇ ਦੀ, ਉਸ ਲੜਕੇ ਦੀ ਮੰਨਾਂਗੇ ਜਿਹਨੇ ਆਪਣੀ ਹਵਸ ਦੇ ਵਿੱਚ ਅੰਨ੍ਹੇ ਹੋ ਕੇ ਉਹ ਲੜਕੀ ਦੀ ਹਾਲਤ ਦੀ ਬਿਲਕੁਲ ਵੀ ਪਰਵਾਹ ਨਹੀਂ ਕੀਤੀ ਤੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੁਹਾਡੇ ਕੀ ਵਿਚਾਰ ਆ ਜ਼ਰੂਰ ਦੱਸਿਓ। ਤੇ ਇੱਕ ਜਿਹੜੀ ਬਹੁਤ ਵੱਡਾ ਇੱਕ ਆਮ ਘਰ ਦੀ ਕੁੜੀ ਅਫਸਰ ਬਣਨਾ ਚਾਹੁੰਦੀ ਸੀ ਤੇ ਉਹਦੇ ਪਿਓ ਨੇ ਬਾਅਦ ਦੇ ਵਿੱਚ ਕਾਨਫਰੰਸ ਮੀਡੀਆ ਨਾਲ ਕੀਤੀ, ਉਹਦੇ ਵਿੱਚ ਇਹ ਵੀ ਦੱਸਿਆ ਸੀ ਕਿ ਉਹਨੇ ਵਿਆਜ ਤੇ ਪੈਸੇ ਲੈ ਕੇ ਆਪਣੀ ਕੁੜੀ ਦੀ ਪੜ੍ਹਾਈ ਦੇ ਉੱਤੇ ਲਗਾਏ ਸੀ, ਇੰਨੀਆਂ ਮਹਿੰਗੀਆਂ ਮਹਿੰਗੀਆਂ ਕਿਤਾਬਾਂ ਉਹਨੇ ਲੈ ਕੇ ਦਿੱਤੀਆਂ ਸੀ, ਕੋਚਿੰਗ ਦੀ ਫੀਸ ਵਗੈਰਾ ਜੋ ਵੀ ਆ ਉਹ ਉਹਦੇ ਲਈ ਉਹ ਕਰ ਰਿਹਾ ਸੀ ਸਾਰਾ, ਪਰ ਬਾਅਦ ਦੇ ਵਿੱਚ ਦੇਖ ਲਓ ਵੀ ਉਹਨੂੰ ਕੀ ਨਤੀਜੇ ਭੁਗਤਣੇ ਪਏ। ਸੋ ਕਿਤੇ ਨਾ ਕਿਤੇ ਇਹ ਵੀ ਆਪਾਂ ਨੂੰ ਚੀਜ਼ ਸਿੱਖਣ ਤੋਂ ਮਿਲਦੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਫੋਨ ਤਾਂ ਦੇ ਦਿੰਦੇ ਹਾਂ, ਪਰ ਉਹਨਾਂ ਤੇ ਨਜ਼ਰ ਰੱਖਣੀ ਬੜੀ ਜ਼ਰੂਰੀ ਆ ਕਿ ਫੋਨ ਤੇ ਬੱਚੇ ਕਰਦੇ ਕੀ ਨੇ, ਭਾਵੇਂ ਬੱਚੇ ਵੱਡੇ ਵੀ ਹੋ ਜਾਣ ਤਾਂ ਵੀ ਇਹ ਮਾਂ-ਬਾਪ ਨੂੰ ਜ਼ਰੂਰ ਇਹ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਉਹਨਾਂ ਦੇ ਬੱਚੇ ਜਿਹੜੇ ਕਿਹੜੇ ਰਾਹ ਤੇ ਜਾ ਰਹੇ ਨੇ, ਕੋਈ ਗਲਤੀ ਤਾਂ ਨਹੀਂ ਕਰ ਰਹੇ, ਕਿਉਂਕਿ ਬੱਚਿਆਂ ਦੇ ਜਿਹੜੇ ਦਿਮਾਗ ਹੁੰਦੇ ਨੇ ਇੰਨੇ ਮੈਚਿਓਰ ਨਹੀਂ ਹੁੰਦੇ, ਚੰਗੇ ਮਾੜੇ ਦਾ ਫੈਸਲਾ ਉਹ ਨਹੀਂ ਕਰ ਪਾਉਂਦੇ ਕਈ ਵਾਰੀ। ਇਹ ਆਪਣਾ ਫਰਜ਼ ਆ ਕਿ ਉਹਨਾਂ ਨੂੰ ਸਮੇਂ-ਸਮੇਂ ਤੇ ਸਮਝ ਆਉਂਦੇ ਰਹਿਣਾ।
ਕੀ ਵਿਚਾਰ ਨੇ ਜਰੂਰ ਦੱਸਿਓ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਸਟੋਰੀ, ਨਵੀਂ ਘਟਨਾ ਲੈ ਕੇ ਜਲਦੀ ਜੁੜੂੰਗਾ।